ਸਤਿ ਸ਼੍ਰੀ ਅਕਾਲ ਜੀ, L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅ, ਦਰਸ਼ਕੋ, ਜਿੱਦਾਂ ਕਿ ਤੁਸੀਂ ਅਕਸਰ ਦੇਖਦੇ ਹੀ ਰਹਿੰਦੇ ਹੋ ਕਿ ਕੁਝ ਸਮਾਜ ਸੇਵੀ ਸੰਸਥਾਵਾਂ ਵੱਲੋਂ ਅ, ਕਾਫੀ ਤਰ੍ਹਾਂ ਦੇ ਜਿਹੜੇ ਗਰੀਬ ਲੋੜਵੰਦਾਂ ਲਈ ਅ, ਜਿਹੜੇ ਉਪਰਾਲੇ ਕੀਤੇ ਜਾਂਦੇ ਹਨ, ਉਸੇ ਤਰ੍ਹਾਂ ਹੀ ਅੱਜ ਪੀਰ ਬਾਬਾ ਬਖਸ਼ੀ ਸ਼ਾਹ ਜੀ ਦੀ ਦਰਗਾਹ ਦੇ ਮੁੱਖ ਸੇਵਾਦਾਰ ਗੁਲਾਮ ਬਾਬਾ ਗੋਪੀ ਸ਼ਾਹ ਜੀ ਵੱਲੋਂ ਅ, ਜਿਹੜੇ ਕਾਫੀ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ ਲੋੜਵੰਦਾਂ ਦੇ ਲਈ, ਜਿੱਦਾਂ ਅ, ਗਰੀਬ ਲੜਕੀਆਂ ਦੇ ਵਿਆਹ ਸ਼ਾਦੀ ਹੋ ਗਏ ਤੇ ਅ, ਕੈਂਪ ਹੋ ਗਏ, ਅੱਖਾਂ ਦੇ ਆਪਰੇਸ਼ਨ ਦੇ ਕੈਂਪ ਹੋ ਗਏ, ਕਾਫੀ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਸਾਈਂ ਜੀ ਵੱਲੋਂ ਕੀਤੇ ਜਾਂਦੇ ਨੇ। ਅੱਜ ਜਿਹੜਾ ਨਿੰਮ ਵਾਲਾ ਪੀਰ ਦਰਗਾਹ RAIKOT ਵਿਖੇ ਖੂਨਦਾਨ ਕੈਂਪ ਲਗਾਇਆ ਗਿਆ ਤੇ ਉੱਥੇ ਸਾਈਂ ਜੀ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ ਸਾਈਂ ਜੀ ਨਾਲ, ਕਰਾਂਗੇ ਸੰਗਤਾਂ ਨਾਲ ਕਰਾਂਗੇ ਤੇ ਇੱਥੇ ਪਹੁੰਚੀ ਡਾਕਟਰਾਂ ਦੀ ਟੀਮ ਨਾਲ ਕਰਾਂਗੇ ਕਿ ਇਹ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਨਿੰਮ ਵਾਲਾ ਪੀਰ RAIKOT ਦਰਗਾਹ ਵਿਖੇ ਪਹਿਲਾ ਵਿਸ਼ਾਲ ਖੂਨਦਾਨ ਕੈਂਪ ਲਗਵਾਇਆ ਲਗਾਇਆ ਗਿਆ ਸਾਈਂ ਜੀ ਵੱਲੋਂ ਤੇ ਪਹੁੰਚੇ ਹੋਏ ਨੇ, ਹੋਰ ਵੀ ਜਿਹੜੇ ਅਹੁਦੇਦਾਰ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਪਹਿਲੇ ਸਭ ਤੋਂ ਪਹਿਲਾਂ ਸਾਈਂ ਜੀ ਨਾਲ ਗੱਲਬਾਤ ਕਰਾਂਗੇ ਕਿ ਤੁਹਾਡੀ ਰਹਿਨੁਮਾਈ ਹੇਠ ਜਿਹੜੇ ਇਹ ਕਾਫੀ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ।
ਤੇ ਸਾਰੀ ਸੰਗਤ ਨੂੰ ਪਹਿਲਾਂ ਹੀ ਸਤਿ ਸ੍ਰੀ ਅਕਾਲ ਜੀ।
ਅ, ਬਾਬਾ ਜੀ, ਜਿੱਦਾਂ ਕਿ ਅ, ਕੁਝ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਵੱਲੋਂ ਵੀ ਕਾਫੀ ਤਰ੍ਹਾਂ ਦੇ ਜਿਹੜੇ ਲੋੜਵੰਦਾਂ ਲਈ ਉਪਰਾਲੇ ਕੀਤੇ ਜਾਂਦੇ ਨੇ, ਉਸ ਦੇ ਤਹਿਤ ਹੀ ਜ- ਅ, ਦੇਖਿਆ ਜਾਂਦਾ ਕਿ ਤੁਹਾਡੇ ਵੱਲੋਂ ਵੀ ਕਾਫੀ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ, ਜਿਵੇਂ ਲੋੜਵੰਦ ਲੜਕੀਆਂ ਦੇ ਵਿਆਹ ਹੋ ਗਏ, ਅੱਖਾਂ ਦੇ ਮੁਫਤ ਕੈਂਪ ਹੋ ਗਏ, ਖੂਨਦਾਨ ਕੈਂਪ ਹੋ ਗਏ, ਕਾਫੀ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ। ਅੱਜ RAIKOT ਵਿਖੇ ਵੀ ਤੁਹਾਡੀ ਰਹਿਨੁਮਾਈ ਹੇਠ ਪਹਿਲਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਅਸੀਂ ਤਾਂ ਅਹ, ਸਤਿਗੁਰ ਦੇ ਭਾਣੇ ਨੂੰ ਮੰਨ ਕੇ ਵੀ ਅੱਜ ਗਰੀਬ ਤਬਕੇ ਨੂੰ ਕੋਈ ਪੁੱਛ ਨਹੀਂ ਰਿਹਾ ਤੇ ਸੰਸਾਰ ਦੇ ਵਿੱਚ ਬਹੁਤ ਮੰਦਾ ਹਾਲ ਹੋਇਆ ਪਿਆ ਵਾ ਵੀ ਕੋਈ ਕਿਸੇ ਗਰੀਬ ਦੀ ਹਾਂ ਨਹੀਂ ਸੁਣਦਾ ਹੈਗਾ, ਦੁੱਖ ਨਹੀਂ ਸੁਣਦਾ।
ਜੀ
ਤੇ ਇਸ ਚੀਜ਼ਾਂ ਨੂੰ ਦੇਖ ਕੇ, ਜਿਸ ਤਰ੍ਹਾਂ ਵੀ ਸਰਹੱਦ ਦੇ ਉੱਤੇ ਸਾਡੇ ਫੌਜੀ ਵੀਰ ਨੇ, ਉਹ ਖੂਨ ਬਹਾਉਂਦੇ ਸਾਡੀ ਜਾਨ ਬਚਾਉਂਦੇ ਆ ਨਾ।
ਜੀ ਬਿਲਕੁਲ।
ਅਸੀਂ ਉਹਨਾਂ ਵਾਂਗੂ ਤਾਂ ਨਹੀਂ ਆਪਦਾ ਮਤਲਬ ਖੂਨ ਬਹਾ ਸਕਦੇ, ਲੇਕਿਨ ਕਿਸੇ ਬੰਦੇ ਦੀ ਇੱਕ ਖੂਨ ਦੀ ਬੋਤਲ ਪਿੱਛੇ ਜਾਨ ਨਾ ਜਾਵੇ, ਇਹ ਚੀਜ਼ ਨੂੰ ਨਿਗਾਹ 'ਚ ਹੇਠ ਰੱਖਦੇ ਹੋਏ ਅਸੀਂ ਇਹ ਸੰਗਤ ਦੇ ਸਮੂਹ, ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਕੈਂਪ ਲਾਇਆ ਵਾ ਕਿ ਤਾਂ ਕਿ ਅ, ਲੋੜਵੰਦਾਂ ਦੀ ਖੂਨ ਕਨੀਓ ਕੋਈ ਵੀ ਘਾਟ ਹੋਵੇ, ਵੀ ਕਿਸੇ ਬੰਦੇ ਦੀ ਅ, ਖੂਨ ਕਨੀਓ ਡੈਥ ਨਾ ਹੋਵੇ।
ਜੀ ਜੀ।
ਸੰਗ- ਅ, ਸਾਰੀ ਸੰਗਤ ਦਾ ਸਹਿਯੋਗ ਦੇ ਨਾਲ ਇਹ ਕੰਮ ਕੀਤਾ ਗਿਆ ਵਾ, ਖੂਨਦਾਨ ਕੈਂਪ।
ਜੀ।
ਤੇ ਵੱਡੀ ਗੱਲ ਇਹ ਹੈ ਕਿ ਸੰਗਤ ਨੇ ਬੜਾ ਸਾਥ ਦਿੱਤਾ ਤੇ ਉਤਸ਼ਾਹ ਨਾਲ ਅੱਗੇ ਆ ਕੇ ਇਹ ਕੰਮ ਨੂੰ ਪੂਰਾ ਕੀਤਾ।
ਜੀ।
ਤੇ ਵੱਖ-ਵੱਖ ਇਹ ਕੈਂਪ ਅਸੀਂ ਲਾਉਂਦੇ ਰਹਾਂਗੇ ਤੇ ਸੰਗਤ ਨੂੰ ਵੱਖ-ਵੱਖ ਬਿਮਾਰੀਆਂ ਤੋਂ ਜਾਗਰੂਕ ਕਰਦੇ ਰਵਾਂਗੇ। ਤੇ ਸਤਿਗੁਰ ਤੋਂ ਇਹ ਵੀ ਅਸੀਂ ਇੱਕ ਗੱਲ ਸਿੱਖੀ ਆ ਕਿ ਜੇ ਹੋਵੇ ਨਾ ਬੰਦਾ ਬੰਦੇ ਨੂੰ ਪਛਾਣਦਾ, ਕੀ ਫਾਇਦਾ ਮੰਦਰੀ ਮਸੀਤੀ ਜਾਣ ਦਾ।
ਜੀ।
ਦਰਗਾਹ ਪੀਰ ਬਖਸ਼ੀ ਸ਼ਾਹ, ਪਿੰਡ ਛਪਾਰ, ਜ਼ਿਲ੍ਹਾ ਲੁਧਿਆਣੇ ਅਸੀਂ ਚਾਰ ਤਰੀਕ ਨੂੰ ਅੱਖਾਂ ਦਾ ਕੈਂਪ ਲਾ ਰਹੇ ਹਾਂ।
ਜੀ।
ਤੇ ਸਾਡੀ ਤੁਹਾਨੂੰ ਵੀ ਇਹ ਬੇਨਤੀ ਹੈ ਕਿ ਆਪਦੇ ਚੈਨਲ ਰਾਹੀਂ ਸਾਰੀ ਸੰਗਤ ਨੂੰ ਇਹ ਸਾਡਾ ਸੁਨੇਹਾ ਪਹੁੰਚਦਾ ਕਰਿਓ ਤਾਂ ਕਿ ਜਿੰਨਾ ਹੋ ਸਕੇ ਹੀ ਸੰਗਤ ਦੀ ਸੇਵਾ ਕਰ ਸਕੀਏ ਤੇ ਗੁਰੂ ਸਾਹਿਬ ਦਾ ਫਰਮਾਨ ਉੱਚੇ ਪੱਧਰ ਤੇ ਲਿਆ ਸਕੀਏ।
ਜੀ। ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਵੀ ਅਹੁਦੇਦਾਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਜਿਹੜਾ ਅੱਜ RAIKOT ਵਿਖੇ ਖੂਨਦਾਨ ਕੈਂਪ ਲਗਾਇਆ ਗਿਆ ਸਾਇੰਸ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਜੀ?
ਜਿਹੜਾ ਅੱਜ ਇੱਥੇ ਨਿੰਮ ਵਾਲੇ ਪੀਰ ਦਾ ਦਰਗਾਹ ਤੇ ਇੱਥੇ ਕੈਂਪ ਲਗਾਇਆ ਗਿਆ, ਸਾਡੇ ਸਾਈਂ ਗੋਪੀ ਸ਼ਾਹ ਜੀ ਜੀ ਅ, ਇਹਨਾਂ ਦੇ ਟਰਸਟ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਬੜੇ ਹੀ ਨੇਕ ਉਪਰਾਲੇ ਕੀਤੇ ਜਾਂਦੇ ਨੇ, ਕਿਉਂਕਿ ਅੱਜ ਕੱਲ ਜੇ ਆਪਾਂ ਪ੍ਰਾਈਵੇਟ ਹਸਪਤਾਲਾਂ 'ਚ ਵੀ ਜਾਂਦੇ ਆਂਗੇ, ਆਮ ਅ, ਜਿਹੜੇ ਲੋਕ ਨੇਗੇ ਸਾਡੇ ਗਰੀਬ ਤਬਕੇ ਦੇ ਹੁੰਦੇ ਨੇਗੇ, ਉਹਨਾਂ ਨੂੰ ਬਲੱਡ ਨਹੀਂ ਮਿਲਦਾ ਹੈਗਾ।
ਜੀ। ਜੀ।
ਤੇ ਸਾਈਂ ਜੀ ਦੀ ਪ੍ਰੇਰਨਾ ਸਦਕਾ ਜਿਹੜੀ ਇੱਥੇ ਦੀ ਪ੍ਰਬੰਧਕ ਕਮੇਟੀ ਹੈ, ਇਹਨਾਂ ਨੇ ਪਹਿਲੀ ਵਾਰ ਉਪਰਾਲਾ ਕੀਤਾ ਗਾ। ਇਸ ਟਾਈਮ ਤੀਹ ਤੋਂ ਪਲੱਸ ਯੂਨਿਟਾਂ ਹੋ ਚੁੱਕੀਆਂ ਨੇਗੀਆਂ ਤੇ ਇਹਨਾਂ ਦਾ ਇੱਕ ਬਹੁਤ ਵੱਡਾ ਨੇਕ ਉਪਰਾਲਾ ਗਾ।
ਜੀ।
ਇਹਨਾਂ ਨੂੰ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂਗੇ, ਕਿਉਂਕਿ ਇੱਕ ਅ, ਯੂਨਿਟ ਦੇ ਨਾਲ ਕਈ ਬੱਚੇ, ਕਈਆਂ ਦੀ ਜਾਨ ਬਚ ਜਾਂਦੀ ਹੈਗੀ।
ਜੀ ਬਿਲਕੁਲ।
ਕਈ ਅ, ਆਪਾਂ ਅਕਸਰ ਹੁਣ ਧੁੰਦ ਦਾ ਟਾਈਮ ਹੈਗਾ, ਐਕਸੀਡੈਂਟ ਵਗੈਰਾ ਬਥੇਰੇ ਹੁੰਦੇ ਹੈਗੇ ਹਨ, ਤੇ ਇਹਨਾਂ ਵੱਲੋਂ ਜੋ ਇਹ ਨੇਕ ਉਪਰਾਲੇ ਕੀਤੇ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ।
ਤੇ ਇਹਨਾਂ ਦੀ ਦਰਗਾਹ ਤੇ ਜਾ ਕੇ ਤੁਸੀਂ ਜਾ ਕੇ ਦੇਖੋ, ਹੋਰ ਪਾਸੇ ਵੀ ਅਸੀਂ ਬਥੇਰੀ ਵਾਰ ਗਏ ਆਂਗੇ, ਉੱਥੇ ਅ, ਰਹਿਣ ਦਾ ਵੀ ਪ੍ਰਬੰਧ ਕੀਤਾ ਗਿਆ ਹੈਗਾ।
ਜੀ।
ਜੇ ਕੋਈ ਭੁੱਖਾ ਆਉਂਦਾ ਗਾ ਤਾਂ ਉਹਨੂੰ ਰੋਟੀ ਦਾ ਵੀ ਪ੍ਰਬੰਧ ਕੀਤਾ ਗਿਆ ਗਾ।
ਜੀ।
ਇੱਕ ਸਾਈਂ ਜੀ ਦਾ ਬਹੁਤ ਵਧੀਆ ਉਪਰਾਲਾ ਗਾ, ਇਹ ਸਕੂਲ ਖੋਲ੍ਹ ਰਹੇ ਨੇਗੇ ਗਰੀਬ ਬੱਚਿਆਂ ਵਾਸਤੇ, ਜਿੱਥੇ ਚਾਰੇ ਧਰਮਾਂ ਦਾ ਅਧਿਐਨ ਕੀਤਾ ਗਿਆ- ਜਾਇਆ ਕਰੂਗਾ।
ਜੀ। ਜੀ ਜੀ। ਜੀ।
ਤੇ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆਂਗੇ, ਜਿੱਥੇ ਵੀ ਸਾਡੀ ਇਹ ਡਿਊਟੀ ਲਾਉਣਗੇ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆਂਗੇ।
ਜੀ।
ਕਿਉਂਕਿ ਇੱਕ ਅਸੀਂ ਆਪਣੇ ਵੱਲੋਂ ਵੀ ਅਪੀਲ ਕਰਦੇ ਹਾਂ ਕਿ ਬਾਬਾ ਜੀ ਨੇ ਚਾਰ ਤਰੀਕ ਦਾ ਅੱਖਾਂ ਦਾ ਆਪਰੇਸ਼ਨ ਉੱਥੇ ਕੈਂਪ ਲਵਾ ਰਹੇ ਨੇਗੇ।
ਜੀ।
ਪਹਿਲਾਂ ਵੀ ਬਾਬਾ ਜੀ ਵੱਖ-ਵੱਖ ਪਿੰਡਾਂ ਦੇ ਵਿੱਚ ਚਾਰ ਪੰਜ ਕੈਂਪ ਲਵਾ ਚੁੱਕੇ ਨੇਗੇ ਬਲੱਡ ਡੋਨੇਟ ਦੇ।
ਜੀ।
ਤੇ ਉਹ ਵੀ ਜਿਹੜੀ ਸੰਗਤ ਬਾਬਾ ਜੀ ਨਾਲ ਜੁੜੀ ਹੋਈ ਹੈਗੀ, ਇਹਨਾਂ ਦੀ ਲਿਸਟ ਕਾਫੀ ਲੰਬੀ ਹੈਗੀ।
ਜੀ ਜੀ।
ਇਹਨਾਂ ਨੇ ਪੂਰਾ ਆਲ ਓਵਰ ਪੰਜਾਬ ਕਵਰ ਕਰਨਾ ਗਾ ਤੇ ਅਸੀਂ ਇਹਨਾਂ ਨੂੰ ਅ, ਦਿਗ- ਰਾਤ ਦੁੱਗਣੀ ਚੌਗਣੀ ਤਰੱਕੀ ਵਾਸਤੇ ਸਾਈਂ ਜੀ ਵਾਸਤੇ ਅਰਦਾਸ ਕਰਦੇ ਆਂਗੇ, ਇਹ ਨੇਕ ਭਲੇ ਦੇ ਕੰਮ ਕਰਦੇ ਰਹਿਣ। ਸਾਤੋਂ ਜਿੰਨੀ ਸੇਵਾ ਲੈਣੀ ਹੈ ਸਾਈਂ ਜੀ ਨਾਲ, ਅਸੀਂ ਇਹਨਾਂ ਦੇ ਨਾਲ ਤਿਆਰ ਆਂਗੇ, ਮੋਢੇ ਦੇ ਨਾਲ ਮੋਢਾ ਲੈ ਕੇ ਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਹੋਰ ਵੀ ਬਜ- ਅਹ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਖੂਨਦਾਨ ਕੈਂਪ ਤੇ ਪਹੁੰਚੇ ਹੋ?
ਅੱਜ ਮੈਂ ਨਿੰਮ ਵਾਲਾ ਪੀਰ ਜੀ ਦੇ ਉੱਪਰ ਦਰਗਾਹ ਦੇ ਉੱਪਰ ਜਿਹੜਾ ਅੱਜ ਕੈਂਪ ਲੱਗਿਆ ਸਾਈਂ ਗੋਪੀ ਸ਼ਾਹ ਜੀ ਦੇ ਸਹਿਯੋਗ ਦੇ ਨਾਲ, ਬਹੁਤ ਹੀ ਵੱਡਾ ਉਪਰਾਲਾ ਹੈ। ਦੇਖੋ, ਬੜਾ ਸ਼ਲਾਘਾਯੋਗ ਕਦਮ ਆ ਕਿ ਜਿਹੜੇ ਸਮਾਜ ਦੇ ਵਿੱਚ ਸਾਈਂ ਗੋਪੀ ਸ਼ਾਹ ਜੀ ਕੰਮ ਕਰ ਰਹੇ ਨੇ। ਪਿਛਲੇ ਮਹੀਨੇ ਦੇ ਵਿੱਚ ਕੂਲੇਵਾਲ ਦੇ ਵਿੱਚ ਕੈਂਪ ਲਗਵਾਇਆ ਹੈ, ਅੱਜ ਇੱਥੇ RAIKOT ਦੇ ਵਿੱਚ ਕੈਂਪ ਲਗਵਾ ਰਹੇ ਨੇ ਤੇ ਚਾਰ ਤਰੀਕ ਨੂੰ ਆਈ ਓਪਰੇਟ ਕੈਂਪ ਅ, ਸਪਾਰ ਬਾਬਾ ਜੀ ਦੀ ਦਰਗਾਹ ਦੇ ਉੱਪਰ ਹੋ ਰਿਹਾ ਹੈ। ਜਿਹੜੇ ਲੋੜਵੰਦ ਨੇ, ਬਾਬਾ ਜੀ ਪਹਿਲ ਦੇ ਆਧਾਰ ਤੇ ਉਹਨਾਂ ਦੀ ਹੈਲਪ ਕਰਦੇ ਨੇ। ਗਰੀਬ ਲੜਕੀਆਂ ਦੇ ਵਿਆਹ ਤੇ ਸਪੋਰਟਸ ਦੇ ਵਿੱਚ, ਹੈਲਥ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਬਹੁਤ ਹੀ ਵੱਡੇ ਉਪਰਾਲੇ ਕਰ ਰਹੇ ਨੇ, ਜਿਹਦਾ ਮੇਰੇ ਖਿਆਲ ਦੇ ਵਿੱਚ ਸਾਡੇ ਕੋਈ ਕੋਈ thanks ਦੇ ਲਈ ਸ਼ਬਦ ਨਹੀਂ ਹੈਗਾ। ਬਾਬਾ ਜੀ ਦੇ ਨਾਲ ਅਸੀਂ ਦਿਨ ਰਾਤ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਿੱਥੇ ਵੀ ਲੋੜ ਹੋਊ, ਜਿੰਨੇ ਜੋਗੇ ਅਸੀਂ ਹੈਗੇ ਹਾਂ, ਅਸੀਂ ਬਾਬਾ ਜੀ ਦਾ ਜ਼ਰੂ- ਜ਼ਰੂਰ ਸਾਥ ਦੇਵਾਂਗੇ। ਤੇ ਬਾਕੀ ਅਸੀਂ ਇੱਕ ਹੋਰ ਮੈਸੇਜ ਦਿੰਨੇ ਆ ਕਿ ਜੋ ਵੀ ਮਤਲਬ ਆਪਣਾ ਯੂਥ ਆ ਨਵਾਂ ਉੱਠਦਾ ਏ, ਉਹਨੂੰ ਕਿਤੇ ਨਾ ਕਿਤੇ ਕੁਛ ਨਾ ਕੁਛ ਦੇਖ ਕੇ ਸਿੱਖਣਾ ਚਾਹੀਦਾ। ਜਿੱਦਾਂ ਹੁਣ ਕੈਂਪਾਂ ਦੇ ਲਈ ਉਪਰਾਲੇ ਕਰ ਰਹੇ ਨੇ, ਜਿਹੜੀ ਖੂਨ ਆ, ਕੋਈ ਵੀ ਬੰਦਾ ਦਿੰਦਾ ਹੈ, ਉਹ ਇੱਕ ਬੋਤਲ ਵੀ ਦਿੱਤੀ ਹੋਈ ਵੇਸਟ ਨਹੀਂ ਜਾਂਦੀ ਹੈਗੀ, ਕਿਤੇ ਨਾ ਕਿਤੇ ਉਹਦੀ ਮੰਨ ਲਓ ਵਰਤੋਂ ਹੁੰਦੀ ਆ, ਕਿਸੇ ਦੀ ਜਾਨ ਬਚਦੀ ਆ। ਸੋ ਇਦਾਂ ਜਿਹੜੇ ਸਮਾਜਿਕ ਉਪਰਾਲੇ ਨੂੰ ਸਾਨੂੰ ਕਰਦੇ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੰਕਲ ਜੀ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜਾ ਬਖਸ਼ੀ ਸਤਿ ਸ੍ਰੀ ਅਕਾਲ। ਅਸੀਂ ਪੀਰ ਬਾਬਾ ਬਖਸ਼ੀਸ਼ ਸਾਹਿਬ ਪਿੰਡ ਛਪਾਰ ਵੱਲੋਂ ਸਾਈਂ ਗੋਪੀ ਸਾਹਿਬ ਦੀ ਰਹਿਨਮਾਈ ਹੇਠ ਜੋ ਇਹ ਕੈਂਪ ਲਗਾਇਆ ਗਿਆ RAIKOT ਵਿਖੇ ਪੀਰ ਬਾਬਾ ਨਿੰਮ ਵਾਲਾ ਦੀ ਜਗ੍ਹਾ ਤੇ, ਉੱਥੇ ਪਹੁੰਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਇੱਕ ਖੂਨ ਦਾ ਕਤਰਾ ਦੇ ਕੇ ਜਾਣੀ ਬਹੁਤ ਵਡਮੁੱਲਾ ਯੋਗਦਾਨ ਪਾਇਆ। ਇਹ ਖੂਨ ਬਹੁਤ ਹੀ ਲੋੜਵੰਦ ਸੰਗਤ ਤੱਕ ਪਹੁੰਚੂਗਾ, ਹੋ ਸਕਦਾ ਕਿਸੇ ਦਾ ਘਰ ਦਾ ਚਿਰਾਗ ਬੁਝਣ ਤੋਂ ਬਾਬਾ ਜੀ ਬਚਾਉਣ, ਠੀਕ ਨਹੀਂ। ਅਸੀਂ ਅੱਗੇ ਵੀ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਸਮਾਜ ਸੇਵਾ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਆ, ਤੁਸੀਂ ਵੀ ਇਸ ਬਾਬਾ ਜੀ ਦਾ ਪੂਰਾ ਸਹਿਯੋਗ ਕਰੋ, ਜਿਵੇਂ ਕਿ ਗਰੀਬ ਕੰਨਿਆਂ ਦੀ ਸ਼ਾਦੀ, ਬ- ਗਰੀਬ ਬੱਚਿਆਂ ਲਈ ਐਜੂਕੇਸ਼ਨ, ਠੀਕ ਹੈ। ਇੱਕ ਬਾਬਾ ਜੀ ਕੈਂਸਰ ਹਸਪੀਟਲ ਖੋਲ੍ਹਣ ਜਾ ਰਹੇ ਨੇ ਦਰਗਾਹ ਪੀਰ ਬਾਬਾ ਬਖਸ਼ੀ ਸਾਹਿਬ ਪਿੰਡ ਛਪਾਰ ਵਿਖੇ, ਠੀਕ ਨਹੀਂ। ਉਹਦੇ ਵਿੱਚ ਵੀ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਬਾਬਾ ਜੀ ਦਾ ਤਨ ਮਨ ਧਨ ਦੇ ਨਾਲ ਪੂਰਾ ਸਹਿਯੋਗ ਕਰੋ ਤੇ ਅੰਤ ਦੇ ਵਿੱਚ ਸਾਰੀ ਸੰਗਤ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਨਗਰ ਕੌਂਸਲ ਦੇ ਪ੍ਰਧਾਨ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਖੂਨਦਾਨ ਕੈਂਪ ਤੇ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਤੁਸੀਂ ਖੂਨਦਾਨ ਕੈਂਪ ਤੇ ਪਹੁੰਚੇ ਹੋ RAIKOT ਵਿਖੇ, ਕੀ ਕਹਿਣਾ ਚਾਹੁੰਦੇ
ਮੈਂ ਇਸ ਬਾਰੇ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਉਪਰਾਲਾ ਕੀਤਾ ਖੂਨਦਾਨ ਕੈਂਪ ਦਾ, ਇਹ ਬਹੁਤ ਵਧੀਆ ਉਪਰਾਲਾ ਵਾ ਤੇ ਸਾਈਂ ਜੀ ਨੇ ਇਹਦੇ ਬਾਰੇ ਬਹੁਤ ਸਹਿਯੋਗ ਦਿੱਤਾ। ਮੈਨੂੰ ਸਾਰੀ ਮੈਨੇਜਮੈਂਟ ਨੇ ਦੱਸਿਆ ਸੀਗਾ ਤੇ ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ ਤੇ ਉਹ ਸਾਰੇ ਮੈਂਬਰਾਂ ਨੂੰ ਜੀ ਆਇਆਂ ਆਖਦਾ।
ਹੋ? ਜੀ।
ਮੈਂ ਸਾਈਂ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਅੱਖਾਂ ਦਾ ਇੱਕ ਕੈਂਪ, ਮੁਫਤ ਜਾਂਚ ਕੈਂਪ ਲਗਾ ਰਹੇ ਨੇ ਤੇ ਇਸ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਬ- ਜਨਤਾ ਨੂੰ ਅਪੀਲ ਕਰਦਾ ਵਾਂ ਵੀ ਵੱਧ ਤੋਂ ਵੱਧ ਜਿੱਥੇ ਵੀ ਤੁਹਾਡਾ ਕੋਈ ਅੱਖਾਂ ਦਾ ਮਰੀਜ਼ ਹੋਵੇ, ਉਹਨੂੰ ਦੱਸੋ ਤੇ ਉੱਥੇ ਪਹੁੰਚੋ ਜੀ।
ਜੀ। ਤੇ ਜਿਹੜੀਆਂ ਸੰਗਤਾਂ ਵੱਲੋਂ ਖੂਨਦਾਨ ਅ, ਕੀਤਾ ਗਿਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਡਾਕਟਰਾਂ ਦੀ ਟੀਮ ਵੀ ਪਹੁੰਚੀ ਹੋਈ ਹੈ, ਡਾਕਟਰਾਂ ਨਾਲ ਵੀ ਗੱਲਬਾਤ ਕਰਾਂਗੇ। ਜੁੜੇ ਰਹੋ LBS NEWS ਦੇ ਨਾਲ। ਜਿਨ੍ਹਾਂ ਸੰਗਤਾਂ ਵੱਲੋਂ ਖੂਨਦਾਨ ਹੋ ਰਿਹਾ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ?
ਜਗਸੀਰ ਸਿੰਘ ਜੀ।
ਕਿੱਥੋਂ ਆਏ ਹੋ?
RAIKOT ਤੋਂ ਹੀ ਜੀ।
RAIKOT ਤੋਂ। ਖੂਨਦਾਨ ਕਰ ਰਹੇ ਹੋ, ਕੋਈ ਕਿਸੇ ਤਰ੍ਹਾਂ ਦੀ ਉਹ ਤਾਂ ਨਹੀਂ ਹੋ ਰਿਹਾ ਤੁਹਾਨੂੰ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ।
ਕਿੰਨੇ ਵਾਰੀ ਖੂਨਦਾਨ ਕੀਤਾ?
ਤੀਜੀ ਵਾਰ ਕਰ ਰਹੇ ਹਾਂ ਜੀ।
ਅੱਛਾ, ਤੀਜੀ ਵਾਰ ਕਰ ਰਹੇ ਹੋ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਾਈਂ ਜੀ ਬਾਰੇ?
ਸਾਈਂ ਜੀ ਜੀ ਅਸੀਂ RAIKOT ਤੋਂ ਦਰਗਾਹ ਸ਼- ਪਾਰ ਜਾਂਦੇ ਹਾਂ ਸਾਈਂ ਜੀ ਦੇ ਬਖਸ਼ੀ ਸ਼ਾਹ ਜੀ ਤੇ ਤੇ ਮੈਨੂੰ ਪਤਾ ਲੱਗਿਆ ਸੀ ਵੀ ਸਾਡੇ RAIKOT ਤੇ ਕੈਂਪ ਲਗਾਇਆ ਜਾ ਰਿਹਾ ਹੈ ਸਾਈਂ ਜੀ ਵੱਲੋਂ, ਤਾਂ ਮੈਂ ਆਪਦੇ ਕੰਮ ਕਾਰ ਛੱਡ ਕੇ ਇੱਥੇ ਖੂਨਦਾਨ ਕਰਨ ਆ ਰਿਹਾ।
ਜੀ। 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 ਹੋਰ ਵੀ ਸੰਗਤਾਂ ਵੱਲੋਂ ਖੂਨਦਾਨ ਕੀਤਾ ਜਾ ਰਿਹਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
RAIKOT ਜੀ।
RAIKOT ਤੋਂ। ਕਿੰਨੀ ਵਾਰ ਤੁਸੀਂ ਖੂਨਦਾਨ ਕੀਤਾ?
ਪਹਿਲੀ ਵਾਰ ਕਰਿਆ ਜੀ ਮੈਂ ਤਾਂ।
ਪਹਿਲੀ ਵਾਰ। ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਜੀ ਸਾਈਂ ਦੀ ਦਰਗਾਹ ਤੇ ਜਾਂਦੇ ਹਾਂ ਜੀ ਉੱਥੇ ਜੀ, ਤੇ ਸਾਨੂੰ ਪਤਾ ਲੱਗਿਆ ਜੀ ਰਾਏਕੋਟ ਵੀ ਖੂਨਦਾਨ ਅੱਜ ਕਰ ਰਹੇ ਨੇ, ਤੇ ਅਸੀਂ ਕੰਮ ਕਾਰ ਛੱਡ ਕੇ ਇੱਥੇ ਪਹੁੰਚੇ ਹਾਂ ਜੀ। ਹਾਂਜੀ ਹਾਂਜੀ।
ਕੰਮਕਾਰ ਛੱਡ ਕੇ ਪਹੁੰਚੋ। ਦਰਸ਼ਕੋ, ਇਹ ਅ, ਸੰਗਤਾਂ ਸੀ ਜਿਨ੍ਹਾਂ ਨੇ ਤੀਹ ਤੋਂ ਪਲੱਸ ਜਿਹੜਾ ਖੂਨਦਾਨ ਅੱਜ RAIKOT ਨਿੰਮ ਵਾਲਾ ਪੀਰ ਦਰਗਾਹ ਤੇ ਜਿਹੜਾ ਖੂਨਦਾਨ ਕੀਤਾ ਗਿਆ। ਸੋ ਬਾਬਾ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਚਾਰ ਤਰੀਕ ਨੂੰ ਗਿਆਰ੍ਹਵੀਂ ਵਾਲੇ ਦਿਨ ਪੀਰ ਬਾਬਾ ਬਖਸ਼ੀ ਸ਼ਾਹ ਜੀ ਦੀ ਦਰਗਾਹ ਤੇ ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਤੇ ਬਾਬਾ ਜੀ ਵੱਲੋਂ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਵੱਧ ਚੜ੍ਹ ਕੇ ਹਿੱਸਾ ਪਾਇਓ ਜੀ। ਸੋ ਮੈਨੂੰ ਤਾਂ ਇਜਾਜ਼ਤ ਜੀ, ਲੋਕ ਭਲਾਈ ਦਾ ਸੁਨੇਹਾ ਟੀਵੀ ਤੋਂ ਮਨਪ੍ਰੀਤ ਕੌਰ ਦੀ ਖਾਸ ਰਿਪੋਰਟ।